ਹਾਂਜੀ, ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਮਾੜਾ ਸੈੱਟ ਕਰਦਾ।
ਅਕਾਲੀ ਦਲ ਹਾਂ ਹਾਂ
ਅਕਾਲੀ ਦਲ ਦੇ ਵਾਈਸ ਪ੍ਰਧਾਨ ਵੀ ਰਹੇ।
ਹਾਂਜੀ ਸਰ, ਅੱਜ ਜੁਆਇਨਿੰਗ ਹੋਈ ਇਹਨਾਂ ਦੀ, ਕਿਸ ਤਰ੍ਹਾਂ ਦੇਖਦੇ ਹੋ?
ਅਮ, ਅੱਜ ਮੈਂ ਫ਼ਰੀਦਕੋਟ ਵਿੱਚ ਆਇਆ ਸੀ, ਜਿੱਥੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਗੁਰਦਿੱਤ ਸਿੰਘ- ਸਿੰਘ ਸੇਖੋਂ ਜੀ ਦੇ ਅ, ਪੁਰਜ਼ੋਰ ਕੋਸ਼ਿਸ਼ਾਂ ਦੇ ਸਦਕਾ ਅ, ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈ ਹੁਣ ਸਕਿੱਲ ਮਿਸ਼ਨ ਦੀ ਸ਼ੁਰੂਆਤ ਹੋਊਗੀ। ਬੱਚੇ ਇੱਥੋਂ ਵਿੱਦਿਆ ਤਾਂ ਲੈਂਦੇ ਹੀ ਸੀ, ਪਰ ਹੁਣ ਨਾਲ ਕਿ ਉਹ ਆਪਣਾ ਕਾਰੋਬਾਰ, ਨਵੇਂ ਸਟਾਰਟਅਪ, ਨਵੀਂ ਟੈਕਨੋਲੋਜੀ ਦੇ ਬਾਰੇ ਜਾਣ ਸਕਣ, ਤਾਂ ਇਨਕਿਊਬੇਸ਼ਨ ਸੈਂਟਰ ਦੀ ਸ਼ੁਰੂਆਤ ਹੋਈ ਹੈ। ਅੱਜ ਉਸ ਦਾ ਲਾਂਚ ਕੀਤਾ, ਇੱਕ ਸਪੋਰਟਸ ਸੈੱਲ ਵੀ ਬਣਿਆ ਤੇ ਆਸ ਇਸ ਦੇ ਨਾਲ ਯੂਨੀਵਰਸਿਟੀ ਦੇ ਨਾਲ ਵਿੱਚ ਹੋਰ ਵੀ ਫਾਇਦਾ ਹੋਊਗਾ ਯੂਨੀਵਰਸਿਟੀ 'ਚ ਪੜ੍ਹਦੇ ਬੱਚਿਆਂ ਨੂੰ ਤੇ ਆਸ-ਪਾਸ ਦੇ ਕਾਲਜਸ ਜਿਹੜੇ ਯੂਨੀਵਰਸਿਟੀ ਦੇ ਨਾਲ ਐਫੀਲੀਏਟਡ ਨੇ ਤੇ ਹੋਰ ਵੀ ਫ਼ਰੀਦਕੋਟ ਦੇ ਹੋਣਹਾਰ ਬੱਚੇ ਇਸ ਇਨਕਿਊਬੇਸ਼ਨ ਸੈਂਟਰ ਦਾ ਲਾਹਾ ਲੈ ਕੇ ਨਵੇਂ-ਨਵੇਂ ਆਈਡੀਆਜ਼ ਦੇ ਨਾਲ ਫ਼ਰੀਦਕੋਟ ਦਾ, ਪੰਜਾਬ ਦਾ, ਸਾਡੇ ਮੁਲਕ ਦਾ ਨਾਮ ਰੌਸ਼ਨ ਕਰਨਗੇ। ਉਸ ਦੇ ਨਾਲ ਹੀ ਅੱਜ ਬੜੀ ਖੁਸ਼ੀ ਵਾਲੀ ਗੱਲ ਇਹ ਹੈ, ਅ, ਆਪ ਸਭ ਨੂੰ ਪਤਾ ਹੈ ਕਿ ਤਕਰੀਬਨ ਪੌਣੇ ਦੋ ਸਾਲ ਹੋ ਚੁੱਕੇ ਹੈ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ। ਹਰ ਰੋਜ਼ ਉਹਨਾਂ ਵੱਲੋਂ ਲਏ ਜਾ ਰਹੇ ਇਨਕਲਾਬੀ ਫੈਸਲੇ, ਜਿਸ ਦੇ ਨਾਲ ਪੰਜਾਬ ਦੁਬਾਰਾ ਤਰੱਕੀ ਦੀਆਂ ਲੀਹਾਂ ਤੇ ਤੇ ਜਿਹੜੇ ਜਨਹਿੱਤ ਵਾਲੇ ਫੈਸਲੇ ਆ, ਜਿਹਦੇ ਵਿੱਚ ਚਾਹੇ ਉਹ ਕਿਸਾਨਾਂ ਲਈ ਹੋਣ, ਚਾਹੇ ਨੌਜਵਾਨਾਂ ਲਈ ਹੋਣ, ਚਾਹੇ ਵਪਾਰੀਆਂ ਲਈ ਹੋਣ, ਚਾਹੇ ਸਾਡੀਆਂ ਮਾਤਾਵਾਂ ਭੈਣਾਂ ਲਈ, ਚਾਹੇ ਸਟੂਡੈਂਟਸ ਦੇ ਲਈ, ਅ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਸਿਹਤ ਸੁਧਾਰਾਂ ਦੀ ਗੱਲ ਕਰ ਲਈਏ, ਤਾਂ ਸਭ ਦੇ ਕਾਰਨ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਸਾਰੇ ਸ਼ਖਸ, ਰਾਜਨੀਤਿਕ, ਗੈਰ ਰਾਜਨੀਤਿਕ ਲੋਕ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਭਰਾ ਵਿਜੇ ਕੁਮਾਰ ਛਾਬੜਾ ਜੀ, ਜੋ ਮੌਜੂਦਾ ਐਮਸੀ ਨੇ ਫ਼ਰੀਦਕੋਟ ਦੇ, ਅਕਾਲੀ ਦਲ ਨਾਲ ਸੰਬੰਧ ਰੱਖਦੇ ਸੀ, ਅਕਾਲੀ ਦਲ ਦੇ ਮੀਤ ਪ੍ਰਧਾਨ ਵੀ ਰਹੇ ਆ ਜ਼ਿਲ੍ਹੇ ਦੇ, ਅੱਜ ਉਹ ਸਾਡੇ ਪਰਿਵਾਰ 'ਚ, ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਭਗਵੰਤ ਮਾਨ ਜੀ ਤੋਂ ਸੋਚ ਦੀ ਸੋਚ ਤੋਂ, ਉਹਨਾਂ ਦੇ ਵੱਲੋਂ ਜਿਹੜਾ ਪਿਛਲੇ ਦੋ ਸਾਲਾਂ ਤੋਂ ਜੋ ਸਰਕਾਰ ਚੱਲ ਰਹੀ ਹੈ, ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਏ ਹੈ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਅ, ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਹਾਂਜੀ, ਉਹ ਤੁਹਾਨੂੰ ਪਤਾ ਹੈ ਜੀ, ਉਹ ਤਾਂ ਮੇਰੇ ਤੋਂ ਮੇਰੇ ਤੋਂ ਵੱਡੇ ਲੈਵਲ ਦੀਆਂ ਗੱਲਾਂ ਨੇ ਜੀ। ਤੁਸੀਂ ਮੇਰੇ ਤੋਂ ਸੰਬੰਧਿਤ ਗੱਲਾਂ ਕਰੋ। ਮੈਂ ਤੁਹਾਨੂੰ ਅੱਜ ਤੁਸੀਂ ਅ, ਫ਼ਰੀਦਕੋਟ ਦਾ ਸਾਰਾ ਮੀਡੀਆ ਆਪ ਸਭ ਦੇ ਰੂਬਰੂ ਹੋ ਰਿਹਾ, ਅ, ਤੁਸੀਂ ਅੱਜ ਇਸ ਗੱਲ ਦੀ ਤਸਦੀਕ ਕਰੋਗੇ ਤੇ ਮੈਂ ਤੁਹਾਨੂੰ ਵੀ ਕਹਿੰਦਾ, ਤੁਸੀਂ ਜਾ ਕੇ ਜ਼ਰੂਰ ਦੇਖੋ। ਪੰਜਾਬ ਦੇ ਵਿੱਚ ਇਸ ਵਕਤ ਅਸੀਂ ਸਕੂਲਾਂ 'ਚ ਅਸੀਂ ਜਿਹੜਾ ਬੁਨਿਆਦੀ ਸੁਧਾਰ ਹੈ, ਉਸ ਦੇ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ। ਪਹਿਲੀ ਵਾਰੀ ਹੋਇਆ, ਤੁਸੀਂ ਆਪ ਇਹਨੂੰ ਤੁਸੀਂ ਆਪਣੀ ਅੱਖਾਂ ਦੇ ਨਾਲ, ਆਪਣੇ ਕੈਮਰਿਆਂ ਦੇ ਨਾਲ ਵੈਰੀਫਾਈ ਜ਼ਰੂਰ ਕਰੋ ਤੇ ਅਗਰ ਕਿਤੇ ਕੋਈ ਕਮੀ ਵੀ ਹੈ, ਮੈਂ ਖੁਦ ਤੁਹਾਨੂੰ ਐਜ਼ ਐਜੂਕੇਸ਼ਨ ਮਿਨਿਸਟਰ ਕਹਿ ਰਿਹਾ, ਜ਼ਰੂਰ ਸਾਨੂੰ ਦੱਸੋ, ਕਿਉਂਕਿ ਅਗਰ ਤੁਸੀਂ ਦੱਸੋਗੇ ਤਾਂ ਹੀ ਅਸੀਂ ਸੁਧਾਰ ਕਰਾਂਗੇ। ਪੰਜਾਬ ਦੇ ਵਿੱਚ ਵੀਹ ਹਜ਼ਾਰ ਸਕੂਲ ਹੈ, ਬਹੁਤ ਬੁਰਾ ਹਾਲਤ, ਬਹੁਤ ਬੁਰੀ ਹਾਲਤ ਸੀਗੀ, ਚਾਰ ਦੀਵਾਰੀ ਤੱਕ ਨਹੀਂ ਸੀ, ਬੱਚਿਆਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ, ਬਾਥਰੂਮ ਨਹੀਂ ਸੀ। ਇਸ ਵਕਤ ਅੱਠ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਚੱਲਦਾ ਪਿਆ, ਬਾਊਂਡਰੀ ਵਾਲ ਦਾ। ਅਸੀਂ ਸਾਡੇ ਸੀਐਮ ਸਾਹਿਬ ਨੇ ਸਾਨੂੰ ਟਾਰਗੇਟ ਦਿੱਤਾ ਸੀ ਇਕੱਤੀ ਮਾਰਚ ਤੱਕ ਪੰਜਾਬ 'ਚ ਕੋਈ ਵੀ ਬੱਚਾ ਇੱਦਾਂ ਦਾ ਨਹੀਂ ਰਹੂਗਾ ਜੋ ਥੱਲੇ ਬੈਠੂਗਾ। ਅਸੀਂ ਪਝੱਤਰ ਹਜ਼ਾਰ ਨਵੇਂ ਡੈਸਕ, ਯਾਨੀ ਡੇਢ ਲੱਖ ਬੱਚਾ ਜੋ ਥੱਲੇ ਬੈਠਦਾ ਸੀ, ਉਹ ਲਗਾਤਾਰ ਸਕੂਲਾਂ 'ਚ ਭੇਜ ਰਹੇ ਹਾਂ। ਪੰਜਾਬ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਨਵੇਂ ਜਿਹੜੇ ਵਾਸ਼ਰੂਮ ਬਣ ਰਹੇ ਆ, ਪੁਰਾਣੇ ਵਾਸ਼ਰੂਮਾਂ ਦੀ ਮੁਰੰਮਤ, ਸਫਾਈ ਹੋ ਰਹੀ ਹੈ। ਇਹ ਬੁਨਿਆਦੀ ਕੰਮ ਹੈ ਅਤੇ ਪਹਿਲੀ ਵਾਰੀ ਹੋਇਆ ਕਿ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਹੈ, ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਦੀ ਐਕਸਪੋਜ਼ਰ ਵਿਜ਼ਿਟਸ, ਅਗਰ ਕੋਈ ਬੱਚਾ ਇਹ ਕਹਿੰਦਾ ਹੈ ਕਿ ਮੈਂ ਯੂ ਪੀ ਐਸ ਸੀ ਅਫਸਰ ਬਣਨਾ ਚਾਹੁੰਦਾ, ਮੈਂ I A S, I P S, P C S, P P S ਅਫਸਰ ਬਣਨਾ ਚਾਹੁੰਦਾ, ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਤਾਂ ਵਧੀਆ ਦੇ ਰਹੇ ਹਾਂ, ਕੋਚਿੰਗ ਵੀ ਦੇ ਰਹੇ ਹਾਂ, ਉਸ ਦੇ ਨਾਲ ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੀ ਸੀ ਸਾਹਿਬਾਨਾਂ ਨਾਲ, ਐਸ ਡੀ ਐਮ ਸਾਹਿਬਾਨਾਂ ਨਾਲ, ਐਸ ਐਸ ਪੀ ਸਾਹਿਬਾਨਾਂ ਨਾਲ ਉਹਨਾਂ ਨੂੰ ਜਾ ਕੇ ਐਕਸਪੋਜ਼ਰ ਵਿਜ਼ਿਟਸ, ਤਾਂ ਕਿ ਉਹ ਉਸ ਕੁਰਸੀ ਨੂੰ ਮਹਿਸੂਸ ਕਰ ਸਕਣ, ਉਹਨਾਂ ਨੂੰ ਪੁੱਛ ਸਕਣ ਕਿ ਕਿਵੇਂ ਉਹ ਇਹ ਬਣੇ। ਇੱਦਾਂ ਹੀ ਜੇ ਕੋਈ ਬੱਚਾ ਕਹਿੰਦਾ ਮੈਂ ਐਨ ਡੀ ਏ 'ਚ ਜਾਣਾ, ਅਸੀਂ ਉਹਨਾਂ ਨੂੰ ਜਿੰਨੀ ਆਰਮੀ ਕੰਟੋਨਮੈਂਟਸ ਹੈ ਉਸ ਉਸ ਜ਼ਿਲ੍ਹੇ ਦੀ ਸਭ ਤੋਂ ਨੇੜੇ, ਉੱਥੇ ਭੇਜਦੇ ਹਾਂ। ਉਹ ਕਰਨਲਾਂ ਦੇ ਨਾਲ, ਬ੍ਰਿਗੇਡੀਅਰ ਸਾਹਿਬਾਨਾਂ ਦੇ ਨਾਲ ਉਹਨਾਂ ਦੀ ਵਰਦੀ ਨੂੰ ਹੱਥ ਲਾ ਕੇ ਮਹਿਸੂਸ ਕਰਦੇ ਆ ਕਿ ਅੱਛਾ, ਉਹਨਾਂ ਨੂੰ ਪੁੱਛਦੇ ਕਿਵੇਂ ਹੈ ਇੱਕ ਆਰਮੀ ਲਾਈਫ, ਤਾਂ ਕਿ ਉਹ ਪ੍ਰੇਰਿਤ ਹੋ ਸਕਣ। ਜਿਹੜੀ ਇਹ ਤੇ ਇਹ ਸੁਵਿਧਾਵਾਂ ਪੰਜਾਬ ਦੇ ਕਿਸੇ ਪ੍ਰਾਈਵੇਟ ਸਕੂਲ 'ਚ, ਮਹਿੰਗੇ ਤੋਂ ਮਹਿੰਗੇ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਇੱਦਾਂ ਹੀ ਅਗਰ ਕੋਈ ਬੱਚਾ ਕਹਿੰਦਾ ਮੈਂ ਇੰਜੀਨੀਅਰ ਬਣਨਾ, ਮੈਂ ਡਾਕਟਰ ਬਣਨਾ, ਤਾਂ ਜੇਈ, ਨੀਟ ਦੇ ਜਿਹੜੇ ਸਾਡੇ ਤਾਂ ਟੀਚਰ ਹੋਣਾ ਹੈ ਹੀ ਹੈ, ਪਰ ਸਪੈਸ਼ਲ ਅਸੀਂ ਟੀਚਰਸ ਜਿਹੜੇ ਹੈ ਬੁਲਾ ਕੇ ਉਹਨਾਂ ਨੂੰ ਅਸੀਂ ਸਪੈਸ਼ਲ ਜਿਹੜੇ ਵਿੰਟਰ ਕੈਂਪ ਲਗਾਏ ਉਹਨਾਂ ਦੇ, ਇਹ ਸਭ ਕੁਛ। ਜੇ ਬੱਚਾ ਕੋਈ ਕਹਿੰਦਾ ਮੈਂ ਸਾਇੰਟਿਸਟ, ਉਹਨਾਂ ਨੂੰ ਅਸੀਂ ਇਸਰੋ ਭੇਜਦੇ ਹਾਂ ਤਾਂ ਕਿ ਉਹ ਲਾਂਚ ਦੇਖ ਸਕਣ, ਜਿੰਨੇ ਵੀ ਰੋਕੇਟ ਲਾਂਚਿਸ ਹੁੰਦੇ ਆ। ਇਹ ਫੈਸਿਲਿਟੀਜ਼ ਕਿਤੇ ਨਹੀਂ ਮਿਲਦੀਆਂ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਗਏ ਆ। ਜਿੰਨੇ ਵੀ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲ ਹੈ, ਜਿੱਥੇ ਜਿੱਥੇ ਪੰਜ ਸੌ ਤੋਂ ਵੱਧ ਬੱਚਾ ਹੈ, ਉਹ ਸਾਰਿਆਂ ਦੇ ਬਾਹਰ ਦੋ ਸਾਬਕਾ ਫੌਜੀ। ਤੁਹਾਨੂੰ ਸਵੇਰੇ ਜੇ ਤੁਸੀਂ ਕਿਸੇ ਵੀ ਹੁਣ ਜਦੋਂ ਛੁੱਟੀਆਂ ਛੁੱਟੀਆਂ ਤੋਂ ਬਾਅਦ ਤੁਸੀਂ ਆਪ ਜਾ ਕੇ ਇਸ ਗੱਲ ਨੂੰ ਤਸਦੀਕ ਕਰ ਸਕਦੇ ਹੋ। ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ, ਕੈਂਪਸ ਮੈਨੇਜਰ ਆ ਗਏ। ਅੱਗੇ ਕੀ ਟੀਚਰਾਂ ਨੂੰ ਹੀ ਸਾਰਾ ਕੰਮ ਕਰਨਾ ਪੈਂਦਾ ਸੀ, ਕਿਸੇ ਕਲਾਸਰੂਮ ਦਾ ਪੱਖਾ ਖਰਾਬ ਹੋ ਗਿਆ, ਲਾਈਟ ਖਰਾਬ ਹੈ, ਬੈਂਚ ਟੁੱਟਿਆ, ਸਫਾਈ ਨਹੀਂ ਹੋ ਰਹੀ, ਲੋਕਲ ਐਮ ਸੀ, ਲੋਕਲ ਕਮੇਟੀ ਨੂੰ ਕਹਿਣਾ, ਪਿੰਡ ਦੀ ਪੰਚਾਇਤ ਨੂੰ ਕਹਿਣਾ, ਟੀਚਰ ਹੀ ਸਭ ਕੁਝ ਕਰਦੇ ਸੀ। ਅਸੀਂ ਦੋ ਹਜ਼ਾਰ ਕੈਂਪਸ ਮੈਨੇਜਰ ਦਿੱਤੇ ਆ, ਹੁਣ ਉਹ ਸਾਰਾ ਕੰਮ ਕੈਂਪਸ ਮੈਨੇਜਰ ਕਰਦੇ ਆ। ਅਸੀਂ ਆਪਣੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਸਿੰਗਾਪੁਰ ਭੇਜਿਆ, ਹੈੱਡਮਾਸਟਰਾਂ ਨੂੰ ਅਹਿਮਦਾਬਾਦ ਭੇਜਿਆ। ਇਸ ਸਾਲ ਅਸੀਂ ਆਪਣੇ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜ ਰਹੇ ਹਾਂ। ਜਿਹੜੀ ਫਿਰ ਜਿੱਥੋਂ ਵੀ ਦੁਨੀਆ ਤੋਂ ਵੱਖ-ਵੱਖ ਨੌਲੇਜ, ਦੇਸ਼ ਤੋਂ ਵੱਖ-ਵੱਖ ਨੌਲੇਜ ਮਿਲ ਸਕੇ, ਕਰ ਰਹੇ ਹਾਂ। ਅਤੇ ਇਹ ਸਿੱਖਿਆ ਕ੍ਰਾਂਤੀ ਹੈ ਅਤੇ ਮੈਂ ਨਹੀਂ ਕਹੂੰਗਾ ਅੱਜ ਸਾਰੇ ਸਕੂਲ ਠੀਕ ਹੋ ਗਏ, ਇਹ ਲੰਬਾ ਸਫ਼ਰ ਹੈ। ਵੀਹ ਹਜ਼ਾਰ ਸਰਕਾਰੀ ਸਕੂਲ ਹੈ। ਅੱਜ ਵੀ ਜਦੋਂ ਮੈਂ ਮੈਨੂੰ ਫ਼ਰੀਦਕੋਟ ਦੇ ਕਿਸੇ ਪਿੰਡ ਦਾ ਮੈਸੇਜ ਹੈ ਕਿ ਜੀ ਉੱਥੇ ਟੋਭੇ ਦਾ ਪਾਣੀ ਵੜ ਜਾਂਦਾ, ਬਹੁਤ ਬੁਰੇ ਹਾਲਾਤ। ਜਿਵੇਂ ਜਿੱਥੋਂ ਜਿੱਥੋਂ ਜੋ ਪਤਾ ਲੱਗਦਾ ਸੀ ਸੁਧਾਰ ਕਰੀ ਜਾ ਰਹੇ। ਲੰਬਾ ਸਫ਼ਰ ਹੈ, ਦੋ ਤਿੰਨ ਸਾਲ ਲੱਗਣਗੇ, ਪਰ ਅੱਜ ਇਸ ਲੋਕ ਇਸ ਗੱਲ ਨੂੰ ਮੰਨਦੇ ਆ ਕਿ ਪੰਜਾਬ ਦੇ ਸਕੂਲ ਜਿਹੜੇ ਸਰਕਾਰੀ ਸਕੂਲ ਹੈ, ਉਹਨਾਂ ਦੀ ਹਵਾ ਬਦਲ ਰਹੀ ਹੈ, ਉਹਨਾਂ ਪ੍ਰਤੀ ਲੋਕਾਂ ਦਾ ਵਿਸ਼ਵਾਸ ਤੇ ਨਜ਼ਰੀਆ ਬਦਲ ਰਿਹਾ।
ਸਰ, ਪੰਜਾਬ ਦੇ ਨਿੱਜੀ ਸਕੂਲ ਆ ਜਿਹੜੇ, ਉਹ ਸਰਕਾਰ ਦੇ ਹੁਕਮਾਂ ਨੂੰ ਕਿਉਂ ਨਹੀਂ ਮੰਨ ਰਹੇ? ਕਿਉਂਕਿ ਛੁੱਟੀਆਂ ਅ, ਸਰਕਾਰ ਵੱਲੋਂ ਅਨਾਉਂਸ ਕੀਤੇ ਜਾਣ ਦੇ ਬਾਅਦ ਵੀ ਲਗਾਤਾਰ ਲੱਗ ਰਹੇ ਨੇ।
ਜੀ
ਹੋਰ ਵੀ ਕੀ ਤਰ੍ਹਾਂ ਦੀਆਂ ਜਿਹੜੀਆਂ?
ਜੀ ਜਿਹੜੇ ਕੁਝ ਸਕੂਲ ਹੈ, ਕਿਉਂਕਿ ਇਸ ਵਾਰੀ ਮੈਂ ਤੁਹਾਨੂੰ ਦੱਸਾਂ ਦਸਵੀਂ ਤੇ ਬਾਰ੍ਹਵੀਂ ਦੇ ਇਮਤਿਹਾਨ ਕਾਫੀ ਐਡਵਾਂਸ ਆ ਗਏ ਲੋਕ ਸਭਾ ਚੋਣਾਂ ਕਰਕੇ, ਚਾਹੇ ਉਹ ਸੀ ਬੀ ਐਸ ਈ ਹੋਵੇ, ਚਾਹੇ ਪੀ ਐਸ ਈ ਬੀ ਹੋਵੇ, ਜਿੰਨੇ ਵੀ ਬੋਰਡ ਹੈ ਉਹਨਾਂ ਨੂੰ ਇਹ ਚੋਣ ਕਮਿਸ਼ਨ ਵੱਲੋਂ ਹਦਾਇਤ ਸੀਗੀ ਇਮਤਿਹਾਨਾਂ ਨੂੰ ਥੋੜ੍ਹਾ ਐਡਵਾਂਸ ਲੈਣਾ। ਇਸ ਕਰਕੇ ਕੁਝ ਸਕੂਲਾਂ ਦੀ ਜੋ ਕੰਪਲੇਂਟ ਆ, ਅਸੀਂ ਫਿਰ ਵੈਰੀਫਾਈ ਕਰਾਇਆ, ਉਹ ਦਸਵੀਂ ਦੇ ਪ੍ਰੀ ਬੋਰਡ ਐਗਜ਼ਾਮ ਲੈ ਰਹੇ ਆ, ਇਸ ਕਰਕੇ ਉਹ ਨਹੀਂ, ਬਟ ਅਗਰ ਅ, ਉਸ ਤੋਂ ਇਲਾਵਾ ਜੇ ਅਗਰ ਕੋਈ, ਕਿਉਂਕਿ ਇੱਕ ਇਹ ਜਿਹੜੇ ਹੁਕਮ ਹੈ ਖੁਦ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਆਏ ਹੈ, ਤੇ ਅਗਰ ਕੋਈ ਉਲੰਘਣਾ ਕਰਦਾ, ਤੁਸੀਂ ਜ਼ਰੂਰ ਦੱਸੋ, ਸਕੂਲ ਦੇ ਖਿਲਾਫ ਕਾਰਵਾਈ ਹੋਊਗੀ।
ਸਰ
ਮਿਨਿਸਟਰ ਸਾਹਿਬ, ਅ, ਜਿਹੜੀ ਇਹ ਹੌਲੀਡੇ ਵਾਲੀ ਗੱਲ ਹੈ, ਛੁੱਟੀਆਂ ਵਾਲੀ ਗੱਲ ਹੈ, ਇਹਦੇ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਸਕੂਲ ਹੈਗੇ, ਉਹਨਾਂ ਦੀਆਂ ਉਸੇ ਤਰੀਕੇ ਮਨਮਾਨੀਆਂ ਜਿਹੜੀਆਂ ਉਸੇ ਤਰੀਕੇ ਜਾਰੀ ਹੈ, ਲੇਕਿਨ ਉਹ ਮੰਨ ਨਹੀਂ ਰਹੇ ਹੈਗੇ ਸਰਕਾਰ।
ਨਹੀਂ ਜੀ, ਉਹਦੇ ਤੇ ਜੀ ਅਸੀਂ ਕਾਫੀ ਉਸੇ ਉੱਤੇ ਕਾਫੀ ਸਖਤੀ ਜੀ ਇਸ ਵਾਰੀ ਹੋਰ ਅ, ਤੁਹਾਨੂੰ ਸਖਤੀ ਦੇਖਣ ਨੂੰ ਮਿਲੂਗੀ।
ਸਰ, ਆਉਣ ਵਾਲੇ ਦਿਨਾਂ 'ਚ ਕੁਛ ਇਸ ਤਰ੍ਹਾਂ ਦੀਆਂ ਹੋਰ ਮਿਲ ਸਕਦੀਆਂ?
ਧੰਨਵਾਦ ਜੀ। ਜੀ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਅ, ਮੈਂ।